Welcome back to my channel. ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਖੁਦ ਜਿਹੜੀ ਪਾਈਪਿੰਗ ਆ ਉਹ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਸੇਮ ਕਲਰ ਦੀ ਪਾਈਪਿੰਗ ਆ ਜਿਹੜੀ ਮਾਰਕੀਟ 'ਚੋਂ ਨਹੀਂ ਮਿਲਦੀ। ਸੋ ਇਹ ਮੇਰੇ ਕੋਲ ਸੈਮੀ ਸਟਿਚ ਕੁੜਤੀ ਸੀ, ਜਿਹਦੀ ਬਾਜੂ ਤੇ ਇਹ ਵਾਲੀ ਜਿਹੜੀ ਪਾਈਪਿੰਗ ਸੀ ਲੱਗੀ ਹੋਈ ਸੀ। ਸੋ ਘੇਰੇ ਦੇ ਲਈ ਔਰ ਚਾਕਾਂ ਦੇ ਲਈ ਜਿਹੜੀ ਪਾਈਪਿੰਗ ਸੀ ਉਹ ਨਹੀਂ ਸੀ। ਸੋ ਹੁਣ ਅਸੀਂ ਉਹ ਵਾਲੀ ਪਾਈਪਿੰਗ ਜਿਹੜੀ ਆ ਖੁਦ ਤਿਆਰ ਕਰਾਂਗੇ। ਸੋ ਮੇਰੇ ਕੋਲ ਇਸ ਤਰ੍ਹਾਂ ਆਫ ਵਾਈਟ ਜਿਹੜਾ ਕਾਟਨ ਦਾ ਫੈਬਰਿਕ ਸੀ ਉਹ ਪਿਆ ਸੀ। ਉਹਦੇ 'ਤੇ ਅਸੀਂ ਉਰੇਬ ਜਿਹੜੀਆਂ ਪੱਟੀਆਂ ਨੇ ਸਵਾ ਸਵਾ ਇੰਚ ਦੀਆਂ, ਉਹ ਅਸੀਂ ਕੱਟ ਕਰ ਲਵਾਂਗੇ। ਤੁਸੀਂ ਚਾਹੋ ਤਾਂ ਸਿੱਧੀ ਪੱਟੀ 'ਤੇ ਵੀ ਜਿਹੜੀ ਪਾਈਪਿੰਗ ਆ ਉਹ ਬਣਾ ਸਕਦੇ ਹੋ, ਬਟ ਜ਼ਿਆਦਾ ਫਿਨਿਸ਼ਿੰਗ ਚਾਹੁੰਦੇ ਹੋ ਤਾਂ ਉਹਦੇ ਲਈ ਜਿਹੜੀਆਂ ਉਰੇਬ ਪੱਟੀਆਂ ਨੇ ਉਹ ਜ਼ਿਆਦਾ ਵਧੀਆ ਰਹਿੰਦੀਆਂ ਨੇ। ਸੋ ਸਾਰੀਆਂ ਜਿਹੜੀਆਂ ਉਰੇਬ ਪੱਟੀਆਂ ਨੇ ਉਹਨਾਂ ਨੂੰ ਅਸੀਂ ਕੱਟ ਕਰ ਲਿਆ ਹੈ। ਹੁਣ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਅਟੈਚ ਕਰ ਲਵਾਂਗੇ। ਸੋ ਜਿਹੜੀਆਂ ਬਾਕੀ ਦੀਆਂ ਸਟ੍ਰਿਪਸ ਨੇ ਉਹਨਾਂ ਨੂੰ ਵੀ ਹੁਣ ਅਸੀਂ ਅਟੈਚ ਕਰ ਲੈਂਦੇ ਹਾਂ। ਅਟੈਚ ਕਰਨ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਆਇਰਨ ਕਰਕੇ ਸੈੱਟ ਕਰ ਲਵਾਂਗੇ ਅਤੇ ਹੁਣ ਅਸੀਂ ਬਣਾਵਾਂਗੇ ਇਹਦੀ ਪਾਈਪਿੰਗ। ਪਾਈਪਿੰਗ ਦੇ ਲਈ ਸਾਨੂੰ ਇਸ ਤਰ੍ਹਾਂ ਦਾ ਜਿਹੜਾ ਧਾਗਾ ਉਹ ਚਾਹੀਦਾ। ਇਹ ਮਾਰਕੀਟ 'ਚੋਂ ਆਸਾਨੀ ਦੇ ਨਾਲ ਮਿਲ ਜਾਂਦਾ, ਤੁਸੀਂ ਕਿਸੇ ਵੀ ਜਿਹੜੀ ਸ਼ੋਪ ਆ ਉਹਦੇ ਤੋਂ ਬਾਈ ਕਰ ਸਕਦੇ ਹੋ। ਸੋ ਜੁਆਇੰਟ ਅਸੀਂ ਅੰਦਰਲੀ ਸਾਈਡ ਰੱਖਾਂਗੇ ਅਤੇ ਥਰੈਡ ਨੂੰ ਅਸੀਂ ਇਸ ਤਰ੍ਹਾਂ ਕਰਕੇ ਜਿਹੜਾ ਫੈਬਰਿਕ ਆ ਉਹਨੂੰ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਸੋ ਅਸੀਂ ਸਿੰਗਲ ਪੈਰ ਆ ਜਿਹੜਾ ਉਹ ਯੂਜ਼ ਕਰ ਰਹੇ ਹਾਂ ਅਤੇ ਹੁਣ ਅਸੀਂ ਥਰੈਡ ਦੇ ਬਿਲਕੁਲ ਨਾਲ ਨਾਲ ਜਿਹੜੀ ਇਹ ਸਿਲਾਈ ਆ ਉਹ ਲਗਾਉਣੀ ਆ। ਜਿੰਨੀ ਇਹ ਸਿਲਾਈ ਆ ਜਿਹੜੀ ਫਿਨਿਸ਼ਿੰਗ ਨਾਲ ਲੱਗੂਗੀ, ਓਨੀ ਹੀ ਜਿਹੜੀ ਪਾਈਪਿੰਗ ਆ ਆਪਣੀ ਵਧੀਆ ਬਣੇਗੀ। ਸੋ ਇਹਦੇ ਬਿਲਕੁਲ ਨਾਲ ਨਾਲ ਅਸੀਂ ਸਿਲਾਈ ਆ ਜਿਹੜੀ ਉਹ ਲਗਾ ਲਵਾਂਗੇ। ਸੋ ਕਈ ਵਾਰ ਕੀ ਹੁੰਦਾ ਕਿ ਸਾਨੂੰ ਸੇਮ ਜਿਹੜੀ ਪਾਈਪਿੰਗ ਆ ਉਹ ਮਾਰਕੀਟ ਵਿੱਚੋਂ ਨਹੀਂ ਮਿਲਦੀ, ਤਾਂ ਤੁਸੀਂ ਉਹਨੂੰ ਇਸ ਤਰ੍ਹਾਂ ਘਰੇ ਵੀ ਤਿਆਰ ਕਰ ਸਕਦੇ ਹੋ। ਨਾਲੇ ਇਹ ਜਿਹੜੀ ਮਾਰਕੀਟ ਵਾਲੀ ਪਾਈਪਿੰਗ ਆ ਉਹਦੇ ਨਾਲੋਂ ਜ਼ਿਆਦਾ ਵਧੀਆ ਬਣਦੀ ਆ। ਉਹ ਕਾਫੀ ਮੋਟੀ ਹੁੰਦੀ ਆ, ਬਟ ਇਹ ਕਾਫੀ ਪਤਲੀ ਬਣਦੀ ਆ ਔਰ ਲਗਾਈ ਹੋਈ ਵੀ ਬਹੁਤ ਸੋਹਣੀ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਪਾਈਪਿੰਗ ਆ ਉਹ ਕਿੰਨੀ ਬਰੀਕ ਬਣੀ ਆ ਔਰ ਇਹ ਲਗਾਈ ਹੋਈ ਬਹੁਤ ਹੀ ਜ਼ਿਆਦਾ ਵਧੀਆ ਲੱਗੇਗੀ। ਸੋ ਹੁਣ ਇਹ ਲਗਭਗ ਚਾਰ ਤੋਂ ਪੰਜ ਮੀਟਰ ਆ ਜਿਹੜੀ ਪਾਈਪਿੰਗ ਉਹ ਤਿਆਰ ਹੋ ਜਾਏਗੀ। ਇਹਦੇ 'ਤੇ ਜਿਹੜੀ ਕੋਸਟਿੰਗ ਆ ਉਹ ਵੀ ਬਹੁਤ ਘੱਟ ਪੈਂਦੀ ਆ ਜੇਕਰ ਅਸੀਂ ਖੁਦ ਤਿਆਰ ਕਰਦੇ ਹਾਂ। ਅਤੇ ਹੁਣ ਅਸੀਂ ਇਹਨੂੰ ਕੁੜਤੀ ਦੇ ਉੱਪਰ ਤੁਹਾਨੂੰ ਅਟੈਚ ਕਰਕੇ ਵੀ ਦਿਖਾਵਾਂਗੇ। ਸੋ ਅਸੀਂ ਕੁੜਤੀ ਦੀ ਜਿਹੜੀ ਉਲਟੀ ਸਾਈਡ ਆ ਉਹ ਲੈ ਲੈਣੀ ਆ। ਇਹ ਹੈਗੀ ਆ ਸਾਈਡ ਵਾਲੀ ਸਿਲਾਈ ਕੁੜਤੀ ਦੀ। ਇੱਥੇ ਜਿਹੜੀ ਸਿਲਾਈ ਆ ਉਹ ਖਤਮ ਹੁੰਦੀ ਆ।
ਇਹ ਅੰਦਰਲੀ ਸਾਈਡ ਆ। ਤੇ ਹੁਣ ਅਸੀਂ ਜੋ ਸਾਈਡ ਵਾਲੀ ਸਿਲਾਈ ਆ ਕੁੜਤੀ ਦੀ, ਇਹ ਵਾਲੀ, ਇਹਦੇ ਤੋਂ ਅਸੀਂ ਇੱਕ ਇੰਚ ਉੱਪਰ ਇਹ ਵਾਲਾ ਨਿਸ਼ਾਨ ਆ ਜਿਹੜਾ ਲਗਾ ਲੈਣਾ। ਇਸ ਨਿਸ਼ਾਨ ਦੇ ਉੱਪਰ ਹੀ ਅਸੀਂ ਜਿਹੜੀ ਪਾਈਪਿੰਗ ਆ ਉਹ ਲਗਾਉਣੀ ਸ਼ੁਰੂ ਕਰਾਂਗੇ। ਸੋ ਅਸੀਂ ਪਾਈਪਿੰਗ ਨੂੰ ਇਸ ਨਿਸ਼ਾਨ ਤੇ ਰੱਖ ਲਵਾਂਗੇ। ਸੋ ਪਹਿਲਾਂ ਅਸੀਂ ਇੱਕ ਸਾਈਡ ਆ ਜਿਹੜੀ ਉਹ ਪਾਈਪਿੰਗ ਲਗਾਵਾਂਗੇ। ਉਲਟੀ ਸਾਈਡ ਤੇ ਅਸੀਂ ਇਸ ਤਰ੍ਹਾਂ ਜਿਹੜੀ ਰੱਖ ਕੇ ਪਾਈਪਿੰਗ ਆ ਬਿਲਕੁਲ ਥ੍ਰੈਡ ਦੇ ਨਾਲ ਨਾਲ ਹੀ ਅਸੀਂ ਸਿਲਾਈ ਆ ਜਿਹੜੀ ਇੱਥੇ ਵੀ ਲਗਾਉਣੀ ਆ। ਸੋ ਜਿਹੜੇ ਬਿਗਨਰਸ ਨੇ ਉਹਨਾਂ ਲਈ ਇਹ ਬਹੁਤ ਵਧੀਆ ਆਈਡੀਆ। ਇਸ ਤਰ੍ਹਾਂ ਜਦੋਂ ਅਸੀਂ ਪਾਈਪਿੰਗ ਲਗਾਉਂਦੇ ਹਾਂ, ਗੁੰਮ ਪਾਈਪਿੰਗ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਤਾਂ ਉਹ ਬਹੁਤ ਵਧੀਆ ਲੱਗਦੀ ਆ। ਸੋ ਇਹ ਸੈਮੀ ਸਟਿਚ ਸੀਗੀ, ਸੋ ਇਹਦੇ ਲਈ ਅਸੀਂ ਥੋੜ੍ਹੀ ਜਿਹੀ ਜਿਹੜੀ ਪਾਈਪਿੰਗ ਆ ਉਹ ਐਕਸਟਰਾ ਰੱਖਾਂਗੇ ਨੀਚੋਂ ਫੋਲਡਿੰਗ ਦੇ ਲਈ। ਤੇ ਹੁਣ ਜੋ ਅਸੀਂ ਇਹ ਕਰੀਜ਼ ਬਣਾਈ ਸੀ ਉਹਦੇ 'ਤੇ ਇਸ ਤਰ੍ਹਾਂ ਅਸੀਂ ਫੋਲਡ ਕਰਕੇ ਰੱਖ ਲੈਣਾ ਪਾਈਪਿੰਗ ਵਾਲੀ ਸਾਈਡ ਨੂੰ। ਤੇ ਹੁਣ ਬਿਲਕੁਲ ਪਾਈਪਿੰਗ ਦੇ ਨਾਲ ਨਾਲ ਅਸੀਂ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ ਔਰ ਕਰੀਜ਼ ਦੇ ਉੱਪਰ ਆਉਣੀ ਚਾਹੀਦੀ ਹੈ ਇਹ ਵਾਲੀ ਸਿਲਾਈ। ਸੋਹਣੇ ਸਾਈਡ ਵਾਲੀ ਜਿਹੜੀ ਸਿਲਾਈ ਆ ਉਹਦੇ ਅਸੀਂ ਬਿਲਕੁਲ ਨਾਲ ਨਾਲ ਇਹਨੂੰ ਅਟੈਚ ਕਰ ਲੈਣਾ ਇਸ ਤਰ੍ਹਾਂ। ਇੱਥੇ ਅਸੀਂ ਡਬਲ ਸਿਲਾਈ ਕਰ ਦੇਵਾਂਗੇ। ਸੋ ਇੱਕ ਸਾਈਡ ਜਿਹੜੀ ਪਾਈਪਿੰਗ ਆ ਉਹ ਲੱਗ ਚੁੱਕੀ ਆ ਕੁੜਤੀ ਦੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਪਾਈਪਿੰਗ ਆ ਉਹ ਲੱਗੀ ਆ। ਤੇ ਹੁਣ ਸੇਮ ਐਜ਼ ਅਸੀਂ ਦੂਸਰੀ ਸਾਈਡ ਕਰਾਂਗੇ। ਸ਼ਰਟ ਦੀ ਅਸੀਂ ਉਲਟੀ ਸਾਈਡ ਆ ਜਿਹੜੀ ਲੈ ਲੈਣੀ ਆ। ਅੱਧਾ ਇੰਚ ਅਸੀਂ ਉੱਪਰ ਐਕਸਟਰਾ ਰੱਖਾਂਗੇ ਫੋਲਡਿੰਗ ਦੇ ਲਈ, ਕਿਉਂਕਿ ਇਹ ਸੈਮੀ ਸਟਿਚ ਸੀਗੀ ਸ਼ਰਟ, ਸੋ ਇਹਦੀ ਫੋਲਡਿੰਗ ਆਲਰੇਡੀ ਹੋਈ ਹੋਈ ਸੀ ਪਹਿਲਾਂ ਹੀ। ਤੇ ਹੁਣ ਅਸੀਂ ਥ੍ਰੈਡ ਦੇ ਬਿਲਕੁਲ ਨਾਲ ਨਾਲ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ। ਸੋ ਇੱਕ ਇੰਚ ਉੱਪਰ ਨੂੰ ਰੱਖ ਕੇ ਇਹ ਪਾਈਪਿੰਗ ਆ ਜਿਹੜੀ ਅਸੀਂ ਅਟੈਚ ਕਰ ਲਵਾਂਗੇ। ਤੇ ਹੁਣ ਇਸ ਤਰ੍ਹਾਂ ਅਸੀਂ ਇਹਨੂੰ ਵੀ ਫੋਲਡ ਕਰਾਂਗੇ ਇੱਥੋਂ। ਤੇ ਜੋ ਸ਼ਰਟ ਦੀ ਸਾਈਡ ਵਾਲੀ ਸਿਲਾਈ ਆ ਉਹਦੇ ਬਿਲਕੁਲ ਅਸੀਂ ਨਾਲ ਨਾਲ ਇਹਨੂੰ ਅਟੈਚ ਕਰ ਲਵਾਂਗੇ। ਇੱਥੇ ਬਿਲਕੁਲ ਵੀ ਜਿਹੜਾ ਗੈਪ ਆ ਉਹ ਨਹੀਂ ਹੋਣਾ ਚਾਹੀਦਾ। ਸੋ ਬਿਲਕੁਲ ਇਹਦੇ ਨਾਲ ਨਾਲ ਅਸੀਂ ਅਟੈਚ ਕਰ ਲਵਾਂਗੇ। ਪਾਈਪਿੰਗ ਆ ਜਿਹੜੀ ਸਾਡੀ ਉਹ ਕਰੀਜ਼ ਦੇ ਉੱਪਰ ਆਉਣੀ ਚਾਹੀਦੀ ਆ।
ਸੋ ਦੋਨਾਂ ਚਾਕਾਂ ਦੀ ਜਿਹੜੀ ਪਾਈਪਿੰਗ ਆ ਉਹ ਲੱਗ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਜਿਹੜੀ ਪਾਈਪਿੰਗ ਆ ਕਿੰਨੀ ਪਿਆਰੀ ਲੱਗ ਰਹੀ ਆ ਤੇ ਬਹੁਤ ਹੀ ਬਰੀਕ ਜਿਹੜੀ ਪਾਈਪਿੰਗ ਆ ਉਹ ਨਿਕਲਦੀ ਆ। ਸੋ ਜੋ ਇਹ ਐਕਸਟਰਾ ਰੱਖੀ ਸੀ ਪਾਈਪਿੰਗ ਆਪਾਂ ਨੇ, ਉਹਨੂੰ ਇਸ ਤਰ੍ਹਾਂ ਫੋਲਡ ਕਰਨਾ ਤੇ ਉਸ ਤੋਂ ਬਾਅਦ ਅਸੀਂ ਇੱਥੇ ਤਰਪਾਈ ਆ ਜਿਹੜੀ ਉਹ ਕਰ ਲਵਾਂਗੇ। ਸੋ ਤੁਹਾਨੂੰ ਇਹ ਆਈਡੀਆ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ, ਔਰ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you so much.